ਸ਼ਲੋਕ ਮਹੱਲਾ ਪਹਿਲਾ। ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਬਾਣ, ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ।
ਇਹ ਇਸ਼ਾਰਾ ਸਾਰਾ ਹੀ ਉਹ ਤ੍ਰਿਆ ਚਰਿੱਤਰ ਵੱਲ ਆ ਗਿਆ ਕਿ ਨਹੀਂ ਸਾਰਾ ਹੀ?
ਹਾਂਜੀ।
ਹੁਣ ਜੇ ਇਹਦੀ ਵਿਆਖਿਆ ਕਰਾਂਗੇ ਫਿਰ ਕੀ ਹੋਊਗੀ? ਇੱਥੇ ਇਸ਼ਾਰੇ ਕੀਤੇ ਹੋਏ ਨੇ, ਉਹ ਇਕੱਠਾ ਹੀ ਚੈਪਟਰ ਪਿੱਛੇ ਜਾ ਕੇ ਦੇ ਦਿੱਤਾ, ਵਿਚਾਲੇ ਨਹੀਂ ਦਿੱਤਾ। ਉਹ ਕਹਿੰਦੇ ਪਹਿਲਾਂ ਇਹਨਾਂ ਨੂੰ ਆਤਮ ਗਿਆਨ ਕਰਾ ਦਈਏ, ਦੱਸ ਵੀ ਦਈਏ ਵੀ ਇਹੋ ਜਿਹਾ ਕੁਝ ਵੀ ਆਊਗਾ, ਉਹ ਇਕੱਠਾ ਪਿੱਛੇ ਦੇ ਦਿੱਤਾ। ਜਿਹੜੇ ਚੋਰ ਨੇ ਨਾ ਹਰਾਮਖੋਰ, ਜਿਹੜੇ ਜਾਣਬੁੱਝ ਕੇ ਵਿਗਾੜਦੇ ਨੇ ਧਰਮ ਨੂੰ ਆਪਣੇ ਲੋਭ ਖਾਤਰ, ਮੂਰਖੰਦ ਕੋ ਲੋਕ ਨੇ, ਚੋਰ ਹਰਾਮਖੋਰ ਉਹ ਨੇ ਜਿਹੜੇ ਥੋੜੇ ਬਹੁਤੇ ਗਿਆਨ ਰੱਖਦੇ ਨੇ, ਲੁੱਟ ਖਸੁੱਟਣਾ ਉਹਨਾਂ ਦਾ ਆਪਣਾ ਦਾਨ ਪੁੰਨ ਲੈ ਕੇ ਆਪਣੀ ਐਸ਼ ਕਰਦੇ ਨੇ।
ਹੂੰ
ਉਹ ਜਿਹੜੇ ਚੋਰ ਨੇ ਉਹ ਯਾਰ ਵੀ ਨੇ, ਉਹ ਜਿਹੜੀਆਂ ਉਹਨਾਂ ਨਾਲ ਔਰਤਾਂ ਲੜੀਆਂ ਹੋਈਆਂ ਉਹ ਰੰਡੀਆਂ ਨੇ। ਇਹ ਦੋਹਾਂ ਨਾਲ ਮਿਲ ਕੇ ਹੀ ਲੋਕ ਫਸਦੇ ਨੇ। ਇਹ ਜਿਹੇ ਇਹ ਜਿਹੇ ਧਰਮ ਹੈਗੇ ਨੇ ਹੁਣ ਵੀ ਰਹੇ ਜਦ ਵੀ ਸੀਗੇ।
ਜਾਰ ਤੋਂ ਕੀ ਭਾਵ ਬਣਦਾ ਜੀ? ਚੋਰਾਂ ਜਾਰਾਂ।
ਯਾਰ ਹੁੰਦੇ ਨੇ ਨਾ, ਦੋਸਤੀ ਕਰ ਲੈਣੀ ਛੱਡਦੇ ਨਹੀਂ। ਮਤਲਬ ਦੀ ਦੋਸਤੀ ਜਿਹੜੀ ਹੈ ਉਹਨੂੰ ਯਾਰੀ ਕਹਿੰਦੇ ਨੇ। ਖੋਟ ਹੈ ਵਿੱਚ,
ਅੱਛਾ ਜੀ।
ਦੋਸਤੀ ਦੇ ਵਿੱਚ ਖੋਟ ਹੋਣੀ, ਪ੍ਰੇਮ 'ਚ ਖੋਟ ਹੋਣੀ, ਉਹਨੂੰ ਯਾਰੀ ਕਹਿੰਦੇ। ਕੁੱਟਣੀਆਂ ਦੀ ਵਾਣ, ਉਹ ਕੁੱਟਣਾ ਪਿੱਟਣਾ ਦੀ ਆਦਤ ਹੁੰਦੀ ਉਹਨਾਂ ਨੂੰ, ਕੁਟਾਊਆ ਰਹਿੰਦਾ ਉਹਨਾਂ ਦੇ ਘਰ, ਸੱਤੀ ਰੰਨੀ ਘਰੇ ਸਿਆਪਾ, ਰੋਗਣ ਕੂੜੀ ਕੰਮੀ, ਸ਼ਾਇਦ ਇੱਥੇ ਹੀ ਆਊਗਾ ਕਿਤੇ ਹੋਰ ਆਊਗਾ, ਇਹੋ ਜਿਹਾ ਵੀ ਕੁਛ ਆਉਂਦਾ।
ਪੇਸ਼ਾ ਕਰਾਉਣ ਵਾਲੀਆਂ ਕੰਜਰੀਆਂ ਲਿਖਿਆ, ਇਹ ਐ ਹੋਊਗਾ ਕਿ ਕੁੱਟਣ ਵਾਸਤੇ ਆਇਆ ਇਹ?
ਚਲੋ ਤੁਸੀਂ ਕੁਛ ਕਹਿ ਲਓ, ਇਹੋ ਜਿਹਾ ਕੁਛ ਹੀ ਹੈ, ਜ਼ਬਰਦਸਤੀ ਜਾਣੀ।
ਠੀਕ ਹੈ ਜੀ। ਵੀ
ਜੇ ਬਾਣ ਨੂੰ ਸਿਆਲੀ ਲਾ ਦਈਏ ਤਾਂ ਬਾਣੀ ਬਣ ਜਾਂਦਾ,
ਪਰ ਇਹ ਔਂਕੜ ਵਾਲਾ ਨਾ।
ਤਾਂ ਹੀ ਔਂਕੜ ਵਾਲਾ ਲਾਇਆ, ਬਾਣੀ ਨਹੀਂ ਨਾ ਬਣ ਜਾਂਦੀ, ਆਦਤ ਦੇ ਤੋਂ ਆ ਜਾਊਗਾ। ਜੇ ਬਾਣੀ ਤਾਂ ਫਿਰ ਆਦਤ ਬਣਨੀ ਨਹੀਂ ਸੀ। ਜੇ ਬਾਣ ਦਾ ਨਾਲਾ ਮੁਕਤਾ ਹੁੰਦਾ ਤਾਂ ਤੀਰ ਕਮਾਨ ਬਣ ਜਾਂਦੇ ਬਹੁਤ ਹੁਕਮ। ਉਹ ਇੱਥੇ ਇਹ ਹੁੰਦਾ ਹੀ ਆ ਉੱਥੇ, ਮਤਲਬ ਸਭ ਕੁਝ।
ਅੱਛਾ ਜੀ। ਵੀ ਜਿੱਥੇ ਇਸ ਤਰ੍ਹਾਂ ਦੇ ਮਾੜੇ ਲੋਕਾਂ ਦਾ ਇਹਦੀ ਮਜਲਿਸ ਜੁੜੀ ਹੋਵੇ ਹੈ ਜੀ।
ਹਾਂਜੀ ਹਾਂ,
ਜਿਹੜੇ ਅੰਗਰੇਜ਼ੀ ਵਾਲੇ ਆ ਉਹ ਭੜੂਆ ਅੱਖਰ ਕਰਦੇ ਆ ਕੁੱਟਣੀਆਂ ਦਾ। ਠੀਕ ਹੈ ਵੀ ਇਹ ਸਾਰੇ ਮਾੜੇ ਬਿਲਕੁਲ ਗਿਰੇ ਹੋਏ ਲੋਕ ਹੈ।
ਰਣਜੀਤ ਸਿੰਘ ਕੋਲ ਇਹੋ ਜਿਹਾ ਕੁਛ ਸੀ, ਸਾਰੇ ਰਾਜਿਆਂ ਕੋਲੇ ਹੁੰਦਾ। ਹਾਂਜੀ,
ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ।
ਬੇਦੀਨਾ ਕੀ ਦੋਸਤੀ, ਆ ਦੇਖੋ ਨਾ ਆ ਗਿਆ ਅੱਗੇ। ਇਹ ਜਿਹੜੇ ਦੀਨ ਵਾਲੇ ਨੇ ਉਹਨਾਂ ਦੀ ਦੋਸਤੀ ਨਹੀਂ ਹੈ, ਇਹ ਤਾਂ ਦੋਸਤੀ ਤੁਸੀਂ ਗਿਆਰਾਂ ਲਫ਼ਜ਼ ਵਰਤਿਆ ਸੀ ਨਾ, ਕਪਟ ਨਾਲ ਦੋਸਤੀ ਹੈ, ਦੋਸਤੀ ਤਾਂ ਹੈ ਕਪਟ ਭਰੀ ਦੋਸਤੀ। ਇਹ ਬੇਦੀਨਾ ਕੀ ਦੋਸਤੀ ਹੈ, ਦੀਨ ਵਾਲੇ ਨਹੀਂ ਐਸੀ ਦੋਸਤੀ ਕਰਦੇ। ਦੀਨ ਵਾਲੇ ਸੱਚੀ ਕਰਦੇ ਨੇ, ਜੇ ਕਰਦੇ ਨੇ ਸੱਚੀ ਕਰਦੇ, ਨਹੀਂ ਕਰਦੇ ਹੀ ਨਹੀਂ।
ਬੇਦੀਨਾ ਕਾ ਖਾਣ, ਬੇਦੀਨਾ ਦਾ ਹੀ ਖਾਣ ਹੈ, ਇਹ ਬੇਦੀਨਾ ਦੀ ਕਮਾਈ ਹੈ।
ਖਾਣ ਦਾ ਕੀ ਭਾਵ ਬਣਦਾ?
ਕਮਾਈ ਖਾਣੀ, ਉਹਨਾਂ ਨੇ ਕਮਾਈ ਦਾ ਸਾਧਨ ਬਣਾਇਆ। ਉੱਪਰ ਆਇਆ ਨਾ, ਪਹਿਲਾਂ ਵਣਜਾਰੇ ਦੀ ਗੱਲ ਆਈ ਹੈ ਨਾ,
ਹਾਂਜੀ। ਅੱਛਾ, ਪਿਛਲੇ ਸ਼ਲੋਕ ਚ ਆਈ ਸੀ, ਪਿਛਲੀ ਪੌੜੀ ਚ।
ਇਹ ਵੀ ਇੱਕ ਬਣਜਾ ਉਸੇ ਦਾ ਹਿੱਸਾ ਹੈ ਦੂਏ ਪਾਸੇ ਵਾਲਾ।
ਇਹ ਮਨਮੁਖ ਬਣ ਜਾ ਰਹੇ ਆ, ਉਹ ਗੁਰਮੁਖ ਸੀਗੇ। ਹਾਂਜੀ,
ਮਨਮੁਖ ਔਰ ਗੁਰਮੁਖ ਤਾਂ ਉਹਦੇ ਵਿੱਚ ਆ ਕੇ ਇਕੱਠੇ ਹੀ ਉੱਥੇ ਹੀ। ਇਹ ਸਾਕਤ ਨੇ ਵਣਜਾਰੇ, ਸਾਕਤਾਂ ਦੀਆਂ ਮੱਤਾਂ ਜਿਹੜੀਆਂ ਮੈਂ ਉਹ ਇਸ਼ਾਰਾ ਨਹੀਂ ਕੀਤਾ ਉਹਦੇ ਵੱਲ, ਤ੍ਰਿਆ ਚਰਿੱਤਰ ਵੱਲ, ਇਹ ਉਹਨਾਂ ਦਾ ਤ੍ਰਿਆ ਚਰਿੱਤਰ ਵਾਲਿਆਂ ਦੀ ਹੈ ਕਮਾਈ।
ਠੀਕ ਹੈ ਜੀ।
ਹਾਂਜੀ,
ਸਿਫਤੀ ਸਾਰ ਨਾ ਜਾਣਨੀ ਸਦਾ ਵਸੈ ਸ਼ੈਤਾਨ।
ਹਾਂ, ਹੁਣ ਇਹ ਧਾਰਮਿਕ ਬੰਦੇ ਨੇ ਸਿਫਤੀ ਸਾਲ ਨਾ ਜਾਣਨੀ, ਸਿਫਤ ਸਲਾਹ ਦੀ ਤਾਂ ਉਹਨਾਂ ਨੂੰ ਸਾਰ ਵੀ ਨਹੀਂ ਹੈ, ਪਤਾ ਵੀ ਨਹੀਂ ਹੈ, ਪਰ ਕਹਿੰਦੇ ਉਹ ਪਖੰਡਵਾਦ ਬਹੁਤ ਕਰਦੇ ਨੇ। ਕਿੰਨੇ ਨੇ ਹੁਣ ਇੱਥੇ ਲੱਗੇ ਹੋਏ, ਨਵੇਂ ਤੇ ਨਵੇਂ ਸਾਰੇ ਹੀ ਲੱਗੇ ਹੋਏ ਨੇ।
ਹਾਂਜੀ।
ਆ ਇੱਕ ਤਰਮਾਲਾ ਵੀ ਲੱਗਿਆ ਹੋਇਆ ਹੁਣ ਨਵਾਂ ਹੀ, ਕੋਈ ਨਾ ਕਿਹਾ ਜਾਂਦਾ। ਸਿਫਤੀ ਸਾਲ ਨਾ ਜਾਣਨੀ ਸਦਾ ਵਸੇ ਸ਼ੈਤਾਨ, ਸ਼ੈਤਾਨ ਵਸਿਆ ਰਹਿੰਦਾ, ਸ਼ੈਤਾਨ ਪ੍ਰਗਟ ਹੈ, ਸ਼ੈਤਾਨ ਮਜ਼ਬੂਤ ਹੈ, ਔਰ ਜਿਹੜਾ ਇਨਸਾਨ ਹੈ ਉਹ ਤਾਂ ਹੈ ਹੀ ਨਹੀਂ ਉਹਨਾਂ ਦੇ ਅੰਦਰ। ਇਨਸਾਨੀਅਤ ਦਾ ਤਾਂ ਨਾਮ ਨਹੀਂ ਉਹਨਾਂ ਦੇ ਅੰਦਰ ਹੈ, ਸ਼ੈਤਾਨ ਨੇ ਉਹ ਸਾਰੇ। ਹਾਂਜੀ,
ਗਦਹੋਂ ਚੰਦਨ ਖੌਲੀਐ ਭੀ ਸਾਹੂ ਸਿਉ ਪਾਣ।
ਜੇ ਗਧੇ ਨੂੰ ਚੰਦਨ ਦੇ ਨਾਲ ਲਪੇਟ ਦਈਏ, ਲਿਪ ਦਈਏ, ਚੰਦਨ ਘਸਾ ਕੇ ਗਧੇ ਨੂੰ ਲਿਪ ਦਈਏ ਚੰਦਨ ਨਾਲ, ਉਹਨਾਂ ਦਾ ਜਾ ਕੇ ਸੁਆਹ 'ਚ ਲੜ ਜਾਣਾ। ਉਹਨੂੰ ਸੁਆਹ ਦੇ ਨਾਲ ਪ੍ਰੇਮ ਹੈ, ਸੁਆਹ ਦੀ ਬਾਣ ਝਾੜੂ ਉੱਤੇ, ਸੁਆਹ ਜਿੱਥੇ ਮਿਲ ਗਈ ਉੱਥੇ ਹੀ ਲਿਟੂ ਜਾ ਕੇ। ਗਧੇ ਨੂੰ ਚੰਦਨ ਦੀ ਕੋਈ ਮਤਲਬ ਨਹੀਂ ਹੈ, ਉਹ ਸੁਆਹ ਦੇ ਵਿੱਚ ਖੁਸ਼ ਰਹਿੰਦਾ, ਪਸੀਨਾ ਨਹੀਂ ਆਉਂਦਾ ਉਹਨੂੰ ਸੁਆਹ ਨਾਲ।
ਅੱਛਾ, ਇਹ ਕਹਿਣ ਦਾ ਭਾਵ ਹੈ ਵੀ ਗੁਣ ਤਾਂ ਨਹੀਂ ਉਹ ਧਾਰਦੇ ਤੇ ਔਗਣਾਂ ਵੱਲ ਨੂੰ ਨੱਠਦੇ ਆ ਜੀ।
ਉਹ ਭਾਵੇਂ ਉਹਨਾਂ ਨੇ ਉਹ ਜਿਹੜੀ ਬਾਣਾ ਪਾ ਲਿਆ ਉਹ ਚੰਦਨ ਹੈ ਗਧੇ ਦਾ।
ਅੱਛਾ ਜੀ, ਨੀਲਾ ਬਾਣਾ ਜਿਹੜਾ ਉਹ ਚੰਦਨ ਹੈ, ਪਰ ਜੋ ਅੰਦਰੋਂ ਜਿਹੜੀ ਹਰਕਤ ਹੈ ਉਹ ਗਧੇ ਵਾਲੀ ਹੈ।
ਹਾਂ, ਉਹ ਜਿਹੜਾ ਉਤਲਾ ਉਤਲਾ ਬਾਣਾ ਪਾਇਆ ਨਾ, ਚਾਹੇ ਸਿੱਖਾਂ ਵਾਲਾ, ਚਾਹੇ ਹਿੰਦੂਆਂ ਵਾਲਾ, ਚਾਹੇ ਕਿਸੇ ਵਾਲਾ, ਚਾਹੇ ਮੁਸਲਮਾਨਾਂ ਵਾਲਾ, ਜੋ ਵੀ ਉਹਨਾਂ ਨੇ ਭੇਖ ਬਣਾਇਆ ਬਾਹਰਲਾ, ਉਹ ਗਧੇ ਤੇ ਚੰਦਨ ਨੇ ਲਿਪਿਆ ਹੋਇਆ। ਜਦ ਬੋਲਦੇ ਨੇ, ਜਦ ਸੁਆਹ ਲਾਉਂਦੇ ਨੇ, ਕਹਿੰਦਾ ਸੁਆਹ ਲਾਤੀ।
ਠੀਕ ਹੈ ਜੀ। ਉਹ ਇੱਕ ਹੋਰ ਵੀ ਇਸ ਤਰ੍ਹਾਂ ਦਾ ਸ਼ਲੋਕ ਹੈ ਨਾ ਜੀ, Nanak ਸੇ ਨਰ ਅਸਲ ਖਰ ਜੇ ਬਿਨ ਗੁਣ। ਹਾਂਜੀ,
ਹਾਂ, ਬਿਨ ਗੁਣ ਗਰਭ ਕਰਨ, ਉਹੀ ਨੇ, ਉਹੀ ਨੇ।
ਠੀਕ ਹੈ ਜੀ।
ਉਹ ਜਿਹੜੇ ਗਧੇ ਨੇ ਨਾ ਆਪਣੇ ਭਾਟ ਹੋਣੇ ਵਾਲੇ, ਉਹ ਕਹਿੰਦੇ ਨਕਲੀ ਨੇ ਵਿਚਾਰੇ, ਉਹ ਤਾਂ ਕੁਦਰਤ ਨੇ ਬਣਾਏ ਨੇ, ਅਸਲੀ ਇਹ ਨੇ ਬਣੇ ਨੇ ਖੁਸ਼ੀ ਨਾਲ। ਉਹ ਖੁਸ਼ੀ ਨਾਲ ਨਹੀਂ ਬਣੇ ਹਨ, ਉਹ ਤਾਂ ਬਣਾਤੇ।
ਕਹਿੰਦੇ ਵੀ ਗਧੇ 'ਚ ਇੱਕ ਗੁਣ ਹੁੰਦਾ ਜੀ, ਜੇ ਉਹ ਕਿਸੇ ਵੱਟ ਤੋਂ ਤਿਲਕ ਜਾਵੇ ਦੁਬਾਰਾ ਉਹ ਵੱਟ ਤੇ ਨਹੀਂ ਚੜ੍ਹਦਾ।
ਆਹੋ
ਪਰ ਜਿਹੜੇ ਬੰਦੇ ਗਧੇ ਆ, ਇਹ ਜਿੱਥੋਂ ਵੀ ਤਿਲਕਣਗੇ ਦੁਬਾਰਾ ਫੇਰ ਉੱਪਰ ਨੂੰ ਉੱਥੇ ਨੂੰ ਫੇਰ ਜਾਣਗੇ।
ਆਹੋ, ਕਹਿੰਦੇ ਨੇ ਇਸੇ ਵਕਤ ਦੀ ਲੰਘਣਾ ਸੀ ਤਾਂ ਭਾਈ ਤਿਲਕੀ ਜਾਣੇ ਇਹਨਾਂ ਨੂੰ ਕੀ ਹੈ।
ਹਾਂਜੀ,
Nanak ਕੂੜੈ ਕੱਤੀਐ ਕੂੜਾ ਤਣੀਐ ਤਾਣ।
ਝੂਠ ਜੇ ਕੱਤਿਆ, ਝੂਠ ਦਾ ਹੀ ਤਾਣਾ ਤਾਣਾ ਪਊਗਾ। ਸੱਚ ਕਿੱਥੋਂ ਲਿਆਉਂਗੇ? ਸੱਚ ਦਾ ਤਾਣਾ ਕਿੱਥੋਂ ਲਿਆਉਂਗੇ? ਸੰਤੋਖ ਦਾ ਸੂਤ ਕਿੱਥੋਂ ਲਿਆਉਂਗੇ? ਜੇ ਸੰਤੋਖ ਤੁਹਾਡਾ ਝੂਠਾ ਤਾਂ ਝੂਠਾ ਹੀ ਰਹਿਣਾ, ਉਹ ਤਾਣਾ ਵੀ ਤੁਹਾਡਾ
ਤਾਣਾ ਬਾਣਾ ਜਿਹੜਾ ਉਹ ਕੂੜ ਦਾ ਹੀ ਹੈ। ਹਾਂਜੀ।
ਕੂੜ ਦਾ ਹੀ ਹੈ। ਤੁਹਾਡਾ ਘੇਰੇ ਹੋਏ ਨੇ ਨਾ ਤੁਸੀਂ, ਆ ਜਿਹੜੀ ਪਬਲਿਕ ਘੇਰ ਕੇ ਰੱਖੀ ਆਪਣੇ ਮਗਰ ਲਾ ਕੇ, ਕੂੜ ਦਾ ਹੀ ਤਾਣਾ ਬਾਣਾ, ਕਦੇ ਟੁੱਟ ਜਾਣਾ, ਸਾਰਿਆਂ ਨੇ ਭੱਜ ਜਾਣਾ। ਹਾਂਜੀ,
ਕੂੜਾ ਕੱਪੜ ਕੱਚੀਐ ਕੂੜਾ ਪਹਿਨਣ ਮਾਣ।
ਜਿਹੜਾ ਕੱਪੜਾ ਬਣਨਾ ਉਹ ਵੀ ਝੂਠਾ ਹੀ ਬਣਨਾ ਤਾਣੇ ਦਾ। ਕੂੜਾ ਕੱਪੜ ਕੱਛੀ ਹੈ ਜਾਂ ਕੱਪੜਾ ਬਣਾਓਗੇ ਕੱਟ ਕੇ ਵੀ ਕੂੜਾ ਬਣਨਾ, ਕੂੜਾ ਹੀ ਪਹਿਨਣਾ, ਕੂੜਾ ਹੀ ਮਾਨ ਹੋਣਾ ਤੁਹਾਡਾ।
ਹਾਂਜੀ।
ਇੱਜ਼ਤ ਵੀ ਕੂੜੀ ਹੋਣੀ ਹੈ, ਜੇ ਇੱਜ਼ਤ ਹੋਣੀ ਹੈ ਝੂਠੀ ਹੋਣੀ ਹੈ। ਸੱਚੇ ਬੰਦਿਆਂ ਨੇ ਇੱਜ਼ਤ ਨਹੀਂ ਕਰਨੀ, ਇੱਜ਼ਤ ਵੀ ਤੁਹਾਡੇ ਆਪਣੇ ਏਜੰਟੇ ਨੇ, ਉਹ ਆਪਣੇ ਏਜੰਟੇ ਤੁਹਾਡੇ ਇਸ਼ਤਿਹਾਰ ਲਾ ਕੇ ਤੁਹਾਡਾ ਪ੍ਰਚਾਰ ਕਰ ਰਹੇ ਨੇ। ਦੁਨੀਆ ਵਿੱਚ ਸੱਚਾਈ ਨਹੀਂ ਹੈ, ਦੁਨੀਆ ਨਹੀਂ ਮੰਨ ਰਹੀ ਤੁਹਾਨੂੰ ਸਾਰੀ। ਲੋਕ ਤਾਂ ਗਾਲਾਂ ਕੱਢਦੇ ਨੇ, ਪਰ ਤੁਹਾਡੇ ਜਿਹੜੇ ਏਜੰਟ ਨੇ ਉਹ ਰੌਲਾ ਪਾ ਰਹੇ ਨੇ ਜੀ ਮਹਾਂਪੁਰਸ਼ ਨੇ ਜੀ, ਉਹ ਨੇ ਜੀ, ਉਹ ਨੇ ਜੀ। ਉਹ ਮਾਨ ਵੀ ਕੂੜਾ ਹੀ ਹੈ, ਉਗੜ ਗਿਆ। ਸਭ ਖੋਟਾ ਟਬੂਆ ਜਬ ਨਜ਼ਰ ਸਰਾਫਾਂ ਆਇਆ। ਜੇ ਬਹੁਤੇ ਲੋਕਾਂ ਨੂੰ ਪਤਾ ਨਹੀਂ ਲੱਗਿਆ, ਜਾਂ ਸਰਾਫ ਨੇ ਦੇਖਿਆ ਤਾਂ ਖੋਟਾ ਟਬੂਆ, ਫੇਰ ਦੱਸਤਾ ਉਹਨੇ ਵੀ ਇਹ ਤਾਂ ਖੋਟਾ ਹੈ। ਹਾਂਜੀ,
ਮਹੱਲਾ ਪਹਿਲਾ। ਬਾਂਗਾਂ ਬੁਰਗੂ ਸਿੰਘੀਆਂ ਨਾਲੇ ਮਿਲੀ ਕਲਾਣ।
ਬਾਂਗ ਦਿੰਦੇ ਨੇ ਜਿਹੜੇ ਇਹ ਆਪਣੇ ਮੁਸਲਮਾਨ ਨੇ, ਜਿਹੜੇ ਮੁੱਲਾ ਨੇ ਜਾਂ ਨਮਾਜ਼ ਪੜ੍ਹਨੀ ਹੁੰਦੀ ਹੈ।
ਹਾਂਜੀ।
ਇੱਕ ਹੋਰ ਹੁੰਦੇ ਨੇ ਕਾਲੀ ਪੋਸ ਫਕੀਰ ਹੁੰਦੇ ਨੇ, ਉਹ ਬੁਰਗੂ ਵਜਾਉਂਦੇ ਨੇ। ਉਹ ਮਸੀਤਾਂ 'ਚ ਨਹੀਂ ਜਾਂਦੇ ਹੁੰਦੇ, ਅਲੱਗ ਨੇ, ਮਸੀਤਾਂ ਦੇ ਵਿੱਚ ਜਾ ਕੇ ਨਮਾਜ਼ ਨਹੀਂ, ਨਮਾਜ਼ 'ਚ ਨਹੀਂ ਸ਼ਾਮਲ ਹੁੰਦੇ, ਉਹ ਘਰਾਂ 'ਚ ਵੈਸੇ ਫਿਰਦੇ ਹੁੰਦੇ ਨੇ।
ਹੂੰ।
ਸਿੰਗੀ ਸਿੰਗੀ ਵਜਾਉਂਦੇ ਹੁੰਦੇ ਨੇ, ਸਿੰਘ ਹੁੰਦਾ ਇਹਦਾ ਹਿਰਨ ਦਾ ਸਿੰਘ, ਉਹ ਵਜਾਉਂਦੇ ਹੁੰਦੇ ਨੇ।
ਜੋ
ਇਹ ਬੈਰਾਗੀ ਹੁੰਦੇ ਨੇ ਜੋ ਵਜਾਉਂਦੇ ਹੁੰਦੇ ਨੇ, ਉਹ ਵੀ ਸਿੰਗੀ ਹੁੰਦੀ ਹੈ ਕਿਸਮ ਦੀ।
ਅੱਛਾ ਜੀ।
ਨਾਲੇ ਮਿਲੀ ਕਲਾਨ, ਉਹ ਸਾਰਿਆਂ ਦੀ ਬੋਲੀ ਤਾਂ ਇੱਕੋ ਹੀ ਹੈ, ਮਿਲਦੀ ਜੁਲਦੀ ਹੋਈ ਹੈ, ਕੋਈ ਕੁਛ ਵਜਾ ਲਓ। ਇੱਕ ਦਾ ਤੇ ਇੱਕ ਨਾਮ ਤੇਰਾ ਪ੍ਰਵਾਨ।
ਅੱਛਾ।
ਇਹ ਸਾਰੇ ਮੰਗਤੇ ਨੇ ਤਿੰਨੇ ਕਿਸਮ ਦੇ, ਬਾਂਗ ਵਿੱਚ ਦੇਣ ਵਾਲੇ, ਗੁਰਗੂ ਔਰ ਸਿੰਗੀ ਵਾਲੇ, ਇਹ ਮੰਗਦੇ ਨੇ ਲੋਕ।
ਕਲਾਣ ਤੋਂ ਕੀ ਭਾਵ ਹੈ ਨਾਲੇ ਮਿਲੀ ਕਲਾਣ?
ਕਲਾਮ ਦਾ ਕਲਾਮ, ਜਿਹੜੀ ਕਲਾਮ ਲਫ਼ਜ਼ ਹੈ ਨਾ, ਉਹ ਕਲਾਮ ਨਾਲ ਮਿਲਾਉਂਦੇ ਨੇ, ਆਪਣੀ ਜਾਣੇ ਸਿਫਤ ਕਰਦੇ ਨੇ, ਜਿਵੇਂ Gurmat ਨੇ ਕੀਤੀ ਹੈ। ਉਹ ਉਹ ਵੀ ਆਪਣੀ ਜਾਣੇ ਸਿਫਤ ਸਲਾਹ ਦੇ ਵਿੱਚ ਵਜਾਉਂਦੇ ਨੇ ਤਿੰਨੇ,
ਅੱਛਾ ਜੀ। ਇਹ
ਆਪਣੀ ਜਾਣੇ ਇਹਦੇ ਨਾਲ ਮੇਲਦੇ ਨੇ ਉਹ।
ਨਹੀਂ, ਇਹ ਤਿੰਨ ਤਾਂ ਵਜਾਉਂਦੇ ਹੈਗੇ ਆ ਕੋਈ ਨਾ ਕੋਈ ਮਿਊਜ਼ੀਕਲ ਇੰਸਟਰੂਮੈਂਟ, ਚੌਥੇ ਜਿਹੜੇ ਆ ਉਹ ਗਾਉਂਦੇ ਆ ਜੀ।
ਉਹ ਹਾਂ, ਉਹ ਉਹਨਾਂ ਦਾ ਜਾਇਜ਼ ਹੈ, ਉਹ ਦਾਤੇ ਨੇ, ਇਹ ਮੰਗਤੇ ਨੇ ਤਿੰਨੇ।
ਅੱਛਾ ਜੀ।
ਜਿਹੜਾ ਕੋਈ ਗਿਆਨ ਦੀ ਗੱਲ ਦੱਸਦਾ ਹੈ ਸੰਸਾਰ ਨੂੰ ਸਮਝਾ ਕੇ ਬੋਲੀ 'ਚ, ਉਹ ਤਾਂ ਦਾਤਾ ਹੈ ਫਿਰ।
ਠੀਕ ਹੈ, ਉਹ ਫਿਰ ਮਰਾਸੀ ਜਾਤ ਚੋਂ ਹੈ ਕਿ ਹੋਰ ਜਾਤ ਚੋਂ ਵੀ ਹੁੰਦੇ?
ਢਾਡੀ ਮਰਾਸੀ ਨੂੰ ਕਹਿੰਦੇ ਨੇ, ਉਹ ਤਾਂ Nanak ਆਪੇ ਹੈ ਮਰਾਸੀ ਤਾਂ। ਢਾਡੀ ਜਦ ਕਹਿੰਦਾ ਢਾਡੀ ਮਰਾਸੀ ਹੁੰਦੇ ਨੇ, ਢਾਡੀ ਕਰਦੇ ਨੇ ਬੰਦਿਆਂ ਦੀ ਸਿਫਤ ਸਲਾਹ, ਆਪਣੇ ਜਿਨ੍ਹਾਂ ਦੇ ਮਰਾਸੀ ਹੁੰਦੇ ਨੇ ਉਹਨਾਂ ਦੀ। ਉਹ ਕਹਿੰਦਾ ਮੈਂ ਪਰਮਾਤਮਾ ਪਰਮੇਸ਼ਰ ਦਾ ਮਰਾਸੀ ਹਾਂ, ਮੈਂ ਉਹਦੀ ਸਿਫਤ ਸਲਾਹ ਕਰਦਾ। ਗੱਲ ਤਾਂ ਹੈ, ਉਹ ਸੰਸਾਰੀ ਮਰਾਸੀ ਨਹੀਂ ਹੈ, ਪਰਮੇਸ਼ਰ ਦਾ ਮਰਾਸੀ ਹੈ, ਉਹ ਦਰਗਾਹ ਦਾ ਮਰਾਸੀ ਹੈ।
ਠੀਕ ਹੈ ਜੀ। ਬਾਗਾਂ ਬੁਰਗੂ ਸਿੰਘੀਆਂ ਨਾਲੇ ਮਿਲੀ ਕਲਾਣ, ਇੱਕ ਦਾਤੇ ਇੱਕ ਮੰਗਤੇ ਨਾਮ ਤੇਰਾ ਪ੍ਰਵਾਨ।
ਇੱਕ ਦਾਤੇ ਨੇ ਆ ਜਿਹੜੇ ਨੇ ਕਲਾਣ ਵਾਲੇ, ਉਹ ਮੰਗਦੇ ਨੇ ਦੂਏ ਸੰਸਾਰ ਤੋਂ ਵੀ ਮੰਗਦੇ, ਨਾਮ ਵੀ ਮੰਗਦੇ ਨੇ। ਇੱਕ ਨਾਮ ਤੇਰਾ ਪ੍ਰਵਾਨ, ਨਾਮ ਤੇਰਾ ਪ੍ਰਵਾਨ ਹੈ ਸੰਸਾਰ ਦੇ ਵਿੱਚ, ਜਿਹਨੂੰ ਨਾਮ ਮਿਲ ਗਿਆ ਉਹ ਪ੍ਰਵਾਨ ਹੈ। ਸੰਸਾਰੀ ਮੰਗਤਾ ਦਾ ਵਿਚਾਰੇ ਦਾ ਕੀ ਪ੍ਰਵਾਨ ਹੈ? ਹਾਂਜੀ,
ਠੀਕ ਹੈ, ਪਰ ਜਿਹੜਾ ਕਲਾਣ ਹੈ ਇਹਦੇ ਕੋਲ Gurmat ਹੈਗੀ ਹੈ?
ਇਹੀ ਤਾਂ Gurmat ਵਾਲਾ, ਇਹੀ ਤਾਂ ਦਾਤਾ ਹੈ। ਦਾਤਾ ਨਹੀਂ ਲੱਭਦੇ ਨਹੀਂ ਸੀ ਹੁਣ ਇੱਥੇ,
ਅੱਛਾ ਜੀ। ਤੇ ਉਹ ਤਿੰਨ ਜਿਹੜੇ ਹੈਗੇ ਉਹ ਚਾਹੇ ਬੋਲਦੇ ਕੁਛ ਵੀ ਹੋਣ ਪਰ ਉਹ ਮੰਗਤੇ ਹੀ ਹੈ ਜੀ।
ਉਹ ਤਿੰਨੇ ਮੰਗਤੇ ਨੇ।
ਨਾਮ ਤੇਰਾ ਪ੍ਰਵਾਨ, ਅਸਲ ਵਿੱਚ ਨਾਮ ਕਲਾਣ ਕੋਲ ਨਾਮ ਹੈਗਾ ਤਾਂ ਉਹ ਤਾਂ ਦਾਤਾ ਹੈ ਜੀ।
ਬਿਲਕੁਲ ਬਿਲਕੁਲ, ਨਾਮ ਪ੍ਰਵਾਨ ਹੈ ਨਾ, ਤਾਂ ਦਾਤਾ ਉਹ।
Nanak ਜਿਨੀ ਸੁਣ ਕੇ ਮੰਨਿਆ ਹਉ ਤਿਨਾਂ ਵਿਟੋਂ ਕੁਰਬਾਨ।
Nanak ਕਹਿੰਦਾ ਜਿਨ੍ਹਾਂ ਨੇ ਸੁਣ ਕੇ ਵੀ ਮੰਨ ਲਿਆ ਨਾ, ਮੈਂ ਤਾਂ ਉਹਨਾਂ ਤੇ ਵੀ ਕੁਰਬਾਨ। ਤਿੰਨੇ ਦੇ ਪਹਿਲਾਂ ਤਿੰਨੇ ਨੇ ਬਾਗਾਂ ਬਿਰਗੂ ਗੁਰਗੂ ਸਿੰਘੀਆਂ ਵਾਲੇ, ਜੇ ਇਹਨਾਂ ਨੇ ਮੇਰੀ ਗੱਲ ਸੁਣ ਕੇ ਮੰਨ ਲਈ, ਇਹਨਾਂ ਚੋਂ ਕਿਸੇ ਨੇ ਵੀ, ਚਾਹੇ ਉਹਨਾਂ ਨੂੰ ਨਹੀਂ ਸੀ ਪਤਾ, ਚਾਹੇ ਉਹ ਪਹਿਲਾਂ ਮੰਗਦੇ ਸੀ, ਮੈਂ ਉਹ ਤੇ ਕੁਰਬਾਨ। ਹਾਂਜੀ,
ਪੌੜੀ। ਮਾਇਆ ਮੋਹ ਸਭ ਕੂੜ ਹੈ ਕੂੜੋ ਹੋਏ ਗਿਆ, ਹਉਮੈ ਝਗੜਾ ਪਾਇਓਨ ਝਗੜੈ ਜਗ ਮੋਇਆ।
ਮਾਇਆ ਮੋਹ ਸਭ ਕੂੜ ਹੈ, ਮਾਇਆ ਦਾ ਮੋਹ ਸਭ ਝੂਠ ਹੈ। ਕੂੜੋ ਹੋਏ ਗਿਆ, ਕੂੜ ਵਿੱਚ ਹੋਇਆ ਔਰ ਕੂੜ ਦੇ ਵਿੱਚ ਚਲਾ ਗਿਆ। ਕੂੜ ਦੇ ਵਿੱਚ ਮੋਹ ਹੋਇਆ, ਕੂੜ ਦੇ ਨਾਲ ਹੀ, ਸਰੀਰ ਦੇ ਨਾਲ ਹੀ ਚਲਿਆ ਗਿਆ।
ਹਉਮੈ ਝਗੜਾ ਪਾਇਓਨ ਝਗੜੈ ਜਗ ਮੋਇਆ।
ਸਾਰਾ ਝਗੜਾ ਕਾਹਦਾ? ਹਉਮੈ ਦਾ ਝਗੜਾ। ਹਉਮੈ ਨਾਵੈ ਨਾਲ ਵਿਰੋਧ ਹੈ, ਨਾਮ ਨਹੀਂ ਲਿਆ, ਝਗੜੇ ਜੱਗ ਮੋਇਆ। ਇਹ ਝਗੜੇ 'ਚ ਜੱਗ ਸਾਰਾ ਹੀ ਮਰਦਾ ਚਲਿਆ ਜਾ ਰਿਹਾ ਹੈ। ਮੈਂ ਨਾ ਮਾਨੂ ਵਾਲਾ ਜਿਹੜਾ ਝਗੜਾ, ਮੈਂ ਸਭ ਤੋਂ ਸਿਆਣਾ, ਜੋ ਮੈਂ ਸੁਣਿਆ ਉਹ ਠੀਕ ਹੈ, ਸਾਡਾ ਜਿਹੜਾ ਪੀਰ ਹੈ, Guru ਹੈ, ਉਹ ਠੀਕ ਹੈ, ਤੁਹਾਡੇ ਵਾਲਾ ਠੀਕ ਨਹੀਂ, ਚਾਹੇ ਮੇਰੇ ਵਾਲਾ ਗਲਤ ਹੈ, ਉਹ ਵੀ ਠੀਕ ਹੈ। ਇਹ ਝਗੜੇ 'ਚ ਜੱਗ ਮਰਦਾ ਮਰੀ ਜਾਂਦਾ। ਹਾਂਜੀ,
ਗੁਰਮੁਖ ਝਗੜ ਚੁਕਾਇਓਨ ਇੱਕੋ ਰਵ ਰਹਿਆ, ਸਭ ਆਤਮ ਰਾਮ ਪਛਾਣਿਆ ਭਵਜਲ ਤਰ ਗਿਆ।
ਗੁਰਮੁਖਾਂ ਨੇ ਝਗੜਾ ਛੱਡ ਦਿੱਤਾ, ਝਗੜਦੇ ਨਹੀਂ ਗੁਰਮੁਖ, ਉਹ ਸੱਚ ਦੇਖਦੇ ਨੇ, ਜੇ ਸੱਚ ਹੈ ਤਾਂ ਆਪਣੇ ਆਪ ਨੂੰ ਬਦਲ ਕੇ ਸੱਚ ਲੈ ਲੈਂਦੇ ਨੇ। ਉਹ ਕਹਿੰਦੇ ਸਾਰਿਆਂ 'ਚ ਇੱਕੋ ਹੀ ਰੱਬ ਰਿਹਾ, ਇੱਕੋ ਹੀ ਜੋਤ ਹੈ ਸਾਰਿਆਂ 'ਚ, ਉਹਨਾਂ ਨੂੰ ਝਗੜਾ ਨਹੀਂ।
ਉਹਨਾਂ ਨੂੰ ਬਾਂਗਾਂ ਵਾਲਿਆਂ 'ਚ ਵੀ ਬੁਰਗੂ ਔਰ ਸਿੰਘੀਆਂ ਵਾਲਿਆਂ 'ਚ ਇੱਕੋ ਜੋਤ ਲੱਗਦੀ ਹੈ, ਉਹਨਾਂ ਦਾ ਕੋਈ ਝਗੜਾ ਨਹੀਂ ਹੈ। ਝਗੜਾ ਉਹਨਾਂ ਦਾ ਹੋਊਗਾ ਤਿੰਨਾਂ ਦਾ ਆਪਸ ਵਿੱਚ। ਸਭ ਆਤਮਾ ਰਾਮ ਪਛਾਣਿਆ ਭੌਜਲ ਤਰ ਗਿਆ। ਜਿਹਨੇ ਸਾਰਿਆਂ 'ਚ ਇੱਕੋ ਹੀ ਆਤਮਾ ਰਾਮ ਪਛਾਣਿਆ, ਉਹ ਭਵ ਸਾਗਰ ਤਰ ਗਿਆ। ਹਾਂਜੀ,
ਠੀਕ ਹੈ, ਆਤਮ ਰਾਮ ਪਛਾਣਨਾ, ਸਾਡਾ ਰਾਮ ਜਿਹੜਾ ਹੈ ਆਤਮ ਰਾਮ ਹੈ ਜੀ।
ਆਤਮ ਹੀ ਰਾਮ ਹੈ, ਤੇਰਾ ਮੂਲ ਹੀ ਰਾਮ ਹੈ, ਇਹ ਤੂੰ ਰਾਮ ਕੀ ਅੰਸ਼ ਹੈ, ਤੇਰਾ ਮੂਲ ਰਾਮ ਹੈ। ਹਾਂਜੀ,
ਠੀਕ ਹੈ ਜੀ। ਜੋਤ ਸਮਾਣੀ ਜੋਤ ਵਿੱਚ ਹਰ ਨਾਮ ਸਮਾਇਆ।
ਜੋਤ ਸਮਾਣੀ ਜੋਤ ਵਿੱਚ ਮਨ ਸਮਾ ਗਿਆ ਆਪਣੇ ਮੂਲ ਦੇ ਵਿੱਚ, ਹਰ ਨਾਮ ਸਮਿਆ। ਉਹ ਜਿਹੜਾ ਹਰ ਸੀਗਾ ਅੱਗੇ ਰਾਮ ਸੀ, ਉਹ ਨਾਮ ਚ ਸਮਾ ਗਿਆ। ਮਨ ਚਿੱਤ ਵਿੱਚ ਸਮਾ ਗਿਆ, ਚਿੱਤ ਨਾਮ ਵਿੱਚ ਸਮਾ ਗਿਆ,
ਨਾਮ ਹੁਕਮ ਹੈ ਜੀ,
ਹੁਕਮ ਚ ਸਮਾ ਗਿਆ। ਬਿਲਕੁਲ
ਨਾਮ ਹੈ ਸ਼ਬਦ ਗੁਰੂ ਹੈ ਫਿਰ।
ਸ਼ਬਦ ਗੁਰੂ ਵੀ ਨਾਮ ਹੈ, ਨਾਦ ਵੀ ਨਾਮ ਹੈ, ਨਾਦ ਕਹਿੰਦੇ ਨੇ ਇਹ ਵੀ ਨਾਮ ਹੈ।
ਠੀਕ ਹੈ ਜੀ।
ਹਾਂ, ਹਰ ਜਿਹੜਾ ਨਾਮ ਵਿੱਚ ਸਮਾ ਗਿਆ, ਨਾਮ ਹੀ ਨਾਮ ਦੇ ਮੰਮੇ ਨੂੰ ਤਿਆਰੀ ਹੈ,
ਹਾਂਜੀ, ਨਾਮ ਵਿੱਚ
ਨਾਮ ਵਿੱਚ ਸਮਾ ਗਿਆ।
ਇਹਨਾਂ ਨੇ ਐਂ ਕੀਤੇ ਆ ਜੀ ਅਰਥ, ਦੇਖਦੇ ਆ ਵੀ ਇਹਨਾਂ ਦੀ ਕਿੰਨੀ ਕੁ ਸਮਝ ਹੈ। ਉਹ ਹਰ ਨਾਮ ਵਿੱਚ ਸਮਾ ਗਿਆ ਅਤੇ ਉਸ ਜੀਵ ਦੀ ਜੋਤੀ ਪਰਮ ਜੋਤੀ ਵਿੱਚ ਸਮਾ ਗਈ।
ਚਲੋ ਅੰਦਾਜ਼ੇ ਤੀਰ ਮਾਰੀ ਜਾਂਦੇ ਨੇ ਉਹ ਵਿਚਾਰੇ, ਹੋਰ ਕੀ ਕਰਨ।
ਥੋੜਾ ਜਿਹਾ ਤਾਂ ਠੀਕ ਹੈ, ਪਰ ਉਹਨਾਂ ਨੂੰ ਇਹ ਮਨ ਔਰ ਚਿੱਤ ਦਾ ਅਭਿਆਸ ਪਤਾ ਨਹੀਂ, ਨਾਲੇ ਫਿਰ ਉਹ ਪਰਮਾਤਮਾ ਅੱਖਰ ਬਹੁਤ ਵਰਤਦੇ ਆ।
ਉਹਨਾਂ ਨੂੰ ਪਰਮਾਤਮਾ ਬਾਰੇ ਭੁਲੇਖਾ ਬਹੁਤ ਹੈ।
ਹਾਂਜੀ, ਠੀਕ ਹੈ ਜੀ। ਇੱਥੇ ਚੌਦਵੀਂ ਪੌੜੀ ਦੀ ਸਮਾਪਤੀ ਹੈ ਜੀ।